ਸੋਨੇ ਦੀ ਚੈਨੀ ਤਾਂ ਪੁੱਤ ਮੈਂ ਤੈਨੂੰ ਦੇਊਂਗੀ, ਇਹ ਕਿਹੜਾ ਮੈਨੂੰ ਪੁੱਛਦੇ ਨੇਗੇ, ਇਹਨਾਂ ਨੂੰ ਨਾ ਦਿੰਦੀ ਮੈਂ। ਨਾਲੇ ਨਾ ਗੱਲ ਸੁਣ ਮੇਰੀ, ਕਿਸੇ ਦਿਨ ਬਹਾਨੇ ਨਾ ਆ ਜਾਈਂ, ਚੁੱਪ ਕਰਕੇ ਲੈ ਜੀ ਚੈਨੀ। ਜੇ ਪੁੱਛਣਗੇ ਮੈਂ ਕਹਿ ਦੂੰਗੀ ਵੀ ਉਹ ਮੈਥੋਂ ਗੁੰਮ ਹੋ ਗਈ। ਚੱਲ ਚੰਗਾ, ਮੈਂ ਫੋਨ ਰੱਖਦੀ ਆ, ਆ ਗਈ ਮੈਡਮ। ਆਏ।
ਦੇਖ ਤਾਂ ਸਹੀ ਕਿਵੇਂ ਚਰਿੱਤਰ ਕਰਦੀ ਐ।
ਮੰਮੀ ਜੀ, ਆ ਲਓ ਪਾਣੀ, ਦਵਾਈ ਲੈ ਲਓ ਪਹਿਲਾਂ।
ਕੱਢ ਕੇ ਦੇਂਗੀ ਤਾਂ ਹੀ ਤਾਂ ਲਹੂੰਗੀ, ਮੇਰੇ ਤਾਂ ਹੱਥ ਦੁਖੀ ਜਾਂਦੇ ਨੇ।
ਕੱਢਦੀ ਆ ਮੰਮੀ ਜੀ, ਆ ਲਓ।
ਗੱਲ ਸੁਣ ਮੇਰੀ, ਅੱਜ ਸਬਜ਼ੀ ਕੀ ਬਣਾਏਗੀ?
ਮੰਮੀ ਜੀ, ਅੱਜ ਤਾਂ ਮੈਂ ਟਿੰਡਿਆਂ ਦੀ ਸਬਜ਼ੀ ਬਣਾਉਂਗੀ। ਪਾਪਾ ਜੀ ਕਈ ਦਿਨ ਤੋਂ ਕਹਿ ਰਹੇ ਸੀ ਵੀ ਭਾਈ ਟਿੰਡੇ ਬਣਾ ਲਾ, ਉਹਨਾਂ ਦਾ ਬਾਹਲਾ ਮਨ ਕਰ ਰਿਹਾ ਸੀ। ਅੱਜ ਮੈਂ ਟਿੰਡੇ ਰੱਖੇ ਨੇ।
ਨੀ ਤੂੰ ਟਿੰਡਿਆਂ ਨੂੰ ਮਾਰ ਗੋਲੀ, ਅੱਜ ਮੇਰਾ ਕੜੀ ਖਾਣ ਨੂੰ ਜੀ ਕਰਦਾ, ਕੜੀ ਬਣਾ।
ਪਰ ਮੰਮੀ ਜੀ, ਸਬਜ਼ੀ ਤਾਂ ਮੈਂ ਕੱਟ ਕੇ ਗੈਸ ਤੇ ਰੱਖ ਵੀ ਦਿੱਤੀ, ਕੜੀ ਕੱਲ ਨੂੰ ਬਣਾ ਦੂੰਗੀ।
ਕੱਲ ਨੂੰ ਕਿਉਂ ਬਣਾਏਗੀ? ਮੇਰਾ ਤਾਂ ਅੱਜ ਹੀ ਖਾਣ ਨੂੰ ਜੀ ਕਰਦਾ, ਹੁਣੇ ਬਣਾ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਕੜੀ ਹੁਣੇ ਬਣਾ ਦਿੰਨੀ ਆ, ਤੁਸੀਂ ਗੁੱਸੇ ਨਾ ਹੋਵੋ।
ਨਾ ਕੀ ਗੱਲ, ਜੇ ਟਿੰਡੇ ਖਾ ਲੈਂਦੀ ਤੇ ਤੇਰੀ ਸ਼ਾਨ 'ਚ ਕੋਈ ਫਰਕ ਪੈ ਜਾਣਾ ਸੀ?
ਨਾ ਕੜੀ ਬਣਾਉਣ ਨੂੰ ਤਾਂ ਮੈਂ ਉਹਨੂੰ ਕਿਹਾ, ਉਹਨੇ ਤਾਂ ਕੁਛ ਕਿਹਾ ਨਹੀਂ, ਤੇਰੇ ਐਵੇਂ ਮਿਰਚਾਂ ਲੜੀ ਜਾਂਦੀਆਂ।
ਉਹ ਲੜਨ ਨਾ, ਤੂੰ ਤਾਂ ਵਿਚਾਰੀ ਦੀ ਚੁੱਪ ਦਾ ਐਵੇਂ ਹੀ ਨਜਾਇਜ਼ ਫਾਇਦਾ ਉਠਾਈ ਜਾਂਦੀ ਐ। ਇੰਨਾ ਵੀ ਕਿਸੇ ਨੂੰ ਤੰਗ ਨਹੀਂ ਕਰੀਦਾ।
ਆ ਗਏ ਤੁਸੀਂ? ਪਾਣੀ ਲਿਆਵਾਂ ਪਹਿਲਾਂ ਤੁਹਾਡੇ ਵਾਸਤੇ?
ਨਹੀਂ, ਤੂੰ ਮੈਨੂੰ ਇਹ ਦੱਸ, ਮੰਮੀ ਆਪਣੇ ਕਮਰੇ 'ਚ ਹੀ ਬੈਠੇ ਨੇ?
ਹਾਂਜੀ, ਮੰਮੀ ਤਾਂ ਆਪਣੇ ਕਮਰੇ 'ਚ ਹੀ ਬੈਠੇ ਨੇ। ਕੋਈ ਗੱਲ ਆ? ਤੁਸੀਂ ਪਰੇਸ਼ਾਨ ਜੇ ਲੱਗ ਰਹੇ ਹੋ।
ਬਾਅਦ 'ਚ ਦੱਸਦਾ ਤੈਨੂੰ, ਪਹਿਲਾਂ ਮੰਮੀ ਕੋਲ ਹੋ ਆਵਾਂ। ਮੰਮੀ ਜੀ।
ਆ ਗਿਆ ਪੁੱਤ?
ਹਾਂਜੀ ਮੰਮੀ ਜੀ।
ਆ ਦੇਖ ਪੁੱਤ, ਕਿੰਨੀ ਵਧੀਆ ਕਮੇਡੀ ਕਰਦੇ ਨੇ, ਮੈਂ ਤਾਂ ਨਾ ਹੱਸ ਹੱਸ ਦੂਰੀ ਹੋ ਗਈ।
ਕੀ ਗੱਲ ਪੁੱਤ, ਪਰੇਸ਼ਾਨ ਜਿਹਾ ਲੱਗ ਰਿਹਾ ਹੈ? ਕੋਈ ਗੱਲ ਆ ਤਾਂ ਮੈਨੂੰ ਦੱਸ।
ਪਾਪਾ ਜੀ, ਕੀ ਦੱਸਾਂ ਤੁਹਾਨੂੰ, ਉਧਰੋਂ ਤਾਂ ਮੈਂ ਫੈਕਟਰੀ 'ਚ ਇਕੱਠਾ ਮਾਲ ਮੰਗਵਾ ਲਿਆ ਤੇ ਉਹਨੂੰ ਪੇਮੈਂਟ ਵੀ ਕਰਤੀ। ਹੁਣ ਕੱਲ ਬੈਂਕ ਦੀ ਕਿਸ਼ਤ ਲੱਗਣੀ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਕਿ ਮੈਂ ਇੰਨੀ ਛੇਤੀ ਇੰਨੇ ਪੈਸੇ ਦਾ ਇੰਤਜ਼ਾਮ ਕਿੱਥੋਂ ਕਰਾਂ।
ਪੁੱਤ, ਫਿਰ ਘੱਟ ਪੈਸੇ ਦੇ ਦਿੰਦਾ, ਕੁਛ ਕੋਲੇ ਰੱਖ ਲੈਂਦਾ, ਜ਼ਰੂਰੀ ਸੀ ਸਾਰੇ ਪੈਸੇ ਦੇਣੇ?
ਉਹ ਮੰਮੀ, ਤਾਂ ਹੀ ਤਾਂ ਮਾਲ ਸਸਤਾ ਮਿਲਿਆ ਹੈ। ਜੇ ਉਹਨੂੰ ਨਗਦ ਪੈਸੇ ਦਿੱਤੇ ਨੇ, ਅਗਲੇ ਦੀ ਸ਼ਰਤ ਹੀ ਇਹੀ ਸੀਗੀ ਕਿ ਮੈਨੂੰ ਤਾਂ ਕੈਸ਼ ਪੇਮੈਂਟ ਚਾਹੀਦੀ ਹੈ। ਮੰਮੀ ਜੀ, ਮੈਂ ਨਾ ਤੁਹਾਨੂੰ ਐਂ ਕਹਿੰਦਾ ਸੀਗਾ, ਜਿਹੜੀ ਚੈਨੀ ਨਾ ਤੁਸੀਂ ਦੀਪ ਦੇ ਜਨਮ ਦਿਨ ਤੇ ਪਾਣੀ ਸੀਗੀ, ਉਹ ਮੈਨੂੰ ਦੇ ਦਿੰਦੇ, ਮੈਂ ਉਹਨੂੰ ਵੇਚ ਕੇ ਨਾ ਬੈਂਕ ਦੀ ਕੱਲ ਕਿਸ਼ਤ ਭਰ ਦਿੰਦਾ, ਨਹੀਂ ਤਾਂ ਬਹੁਤ ਤਗੜੀ ਪੈਨਲਟੀ ਲੱਗ ਜਾਣੀ ਮੇਰੇ ਤੇ।
ਚੈਨੀ? ਚੈਨੀ ਦਾ ਪੁੱਤ।
ਉਹ ਕੀ ਚੈਨੀ ਦਾ ਪੁੱਤ? ਦੇ ਦੇ ਕੱਢ ਕੇ। ਲੋਕਾਂ ਅੱਗੇ ਹੱਥ ਅੱਡਣ ਨਾਲੋਂ ਤਾਂ ਜੇ ਘਰੇ ਹੀ ਸਰ ਜੇ ਤਾਂ ਸਭ ਤੋਂ ਚੰਗਾ।
ਮੈਂ ਕਦੋਂ ਦੇਣ ਤੋਂ ਮਨਾ ਕਰਦੀ ਆ? ਜੇ ਘਰੇ ਹੋਊਗੀ ਤਾਂ ਹੀ ਤਾਂ ਦੇਊਂਗੀ।
ਕੀ ਮਤਲਬ ਮੰਮੀ?
ਪੁੱਤ, ਮੈਂ ਤਾਂ ਤੈਨੂੰ ਡਰਦੀ ਨੇ ਨਹੀਂ ਦੱਸਿਆ, ਮੈਥੋਂ ਤਾਂ ਪਤਾ ਨਹੀਂ ਕਿੱਥੇ ਚੈਨੀ ਖੋ ਗਈ।
ਚੈਨੀ ਖੋ ਗਈ ਮੰਮੀ? ਚੈਨੀ ਕਿੱਥੇ ਹੋ ਸਕਦੀ ਹੈ? ਇੱਥੇ ਹੀ ਹੋਣੀ ਹੈ ਅਲਮਾਰੀ 'ਚ, ਤੁਸੀਂ ਰੱਖ ਕੇ ਭੁੱਲ ਗਏ ਹੋਵੋਗੇ। ਇੱਕ ਵਾਰ ਜਾ ਕੇ ਦੇਖੋ ਜਰਾ।
ਪੁੱਤ, ਮੈਂ ਇੱਕ ਵਾਰ ਨਹੀਂ, ਮੈਂ 50 ਵਾਰ ਅਲਮਾਰੀ ਪੱਟ ਲਈ, ਮੈਨੂੰ ਕਿਤੇ ਨਹੀਂ ਲੱਭੀ ਚੈਨੀ।
ਕੋਈ ਗੱਲ ਨਹੀਂ ਮੰਮੀ ਜੀ, ਜੋ ਹੋਣਾ ਸੀ ਉਹ ਹੋ ਗਿਆ, ਪਰ ਤੁਸੀਂ ਰੋਵੋ ਨਾ, ਮੈਂ ਪੈਸਿਆਂ ਦਾ ਇੰਤਜ਼ਾਮ ਕਿਤੋਂ ਹੋਰ ਕਰ ਲਾਂਗਾ।
ਰੁਕ ਪੁੱਤ।
ਹਾਂਜੀ ਪਾਪਾ ਜੀ।
ਉਹ ਕਿਉਂ ਬੇਕਾਰ ਦੇ ਟਸੂਏ ਬਹਾਈ ਜਾਨੀ ਐ? ਜੇ ਤੇਰੇ ਚ ਭੋਰਾ ਸ਼ਰਮ ਵੀ ਹੈਗੀ ਨਾ, ਚੈਨੀ ਦੇ ਦੇ ਮੁੰਡੇ ਨੂੰ ਕੱਢ ਕੇ।
ਚੈਨੀ ਕਿੱਥੋਂ ਕੱਢ ਕੇ ਦੇ ਦਾਂ? ਦੱਸਿਆ ਤਾਂ ਹੈ ਤੁਹਾਨੂੰ ਵੀ ਗੁੰਮ ਹੋ ਗਈ।
ਉਹ ਮੈਥੋਂ ਕੰਨ ਤੇ ਨਾ ਖਾ ਲਈਂ, ਇਹ ਡਰਾਮੇ ਮੁੰਡੇ ਅੱਗੇ ਚੱਲਣਗੇ, ਮੇਰੇ ਅੱਗੇ ਨਹੀਂ। ਉਹ ਨਾਲੇ ਦੱਸਦੀ ਕਿਉਂ ਨਹੀਂ ਆਪਣੇ ਪੁੱਤ ਨੂੰ ਕਿ ਤੇਰੀ ਨੀਤ ਬੇਈਮਾਨ ਹੋ ਚੁੱਕੀ ਐ? ਤੂੰ ਫਰਕ ਕਿਉਂ ਰੱਖਦੀ ਐ ਆਪਣੇ ਧੀ ਪੁੱਤ 'ਚ?
ਨਾ ਐਵੇਂ ਕੀ ਹੈ ਬਾਤ ਮੈਂ ਬੋਲੀ ਜਾਂਦਾ? ਮੈਂ ਕੀ ਧੀ ਪੁੱਤ 'ਚ ਫਰਕ ਕੀਤਾ? ਐਵੇਂ ਬੋਲ ਬੋਲ ਕੇ ਮੇਰੇ ਮਾਂ ਪੁੱਤਾਂ ਦੇ ਮਨ 'ਚ ਫਰਕ ਪਾਉਂਦੇ ਹੋ।
ਉਹ ਕਿੰਨਾ ਝੂਠ ਬੋਲੇਂਗੀ, ਕਿਸ ਹੱਦ ਤੱਕ ਬੋਲੇਂਗੀ? ਮੈਂ ਹਮੇਸ਼ਾ ਤੇਰੀਆਂ ਸੁਣਦਾ ਆਇਆ, ਇਹ ਸੋਚ ਕੇ ਕਿ ਕਦੇ ਤਾਂ ਤੂੰ ਸੁਧਰੇਗੀ, ਕਦੇ ਤਾਂ ਤੈਨੂੰ ਅਕਲ ਆਏਗੀ, ਪਰ ਉਹ ਨਹੀਂ ਤੈਨੂੰ ਆਉਣ ਵਾਲੀ। ਅੱਜ ਤਾਂ ਤੂੰ ਸਾਰੀਆਂ ਹੱਦਾਂ ਪਾਰ ਕਰਤੀਆਂ, ਚੈਨੀ ਹੁੰਦੇ ਸੁੰਦੇ ਵੀ ਮੁੰਡੇ ਨੂੰ ਮਨਾ ਕਰਤਾ।
ਪਰ ਪਾਪਾ ਜੀ, ਮੰਮੀ ਆਪਦੇ ਮੁੰਡੇ ਨੂੰ ਕਿਉਂ ਝੂਠ ਬੋਲਣਗੇ?
ਕਿਉਂਕਿ ਚੈਨੀ ਤਾਂ ਪੁੱਤ ਇਹਨੇ ਆਪਣੀ ਧੀ ਨੂੰ ਦੇਣੀ ਐ, ਤੁਸੀਂ ਤਾਂ ਇਹਦਾ ਖਿਆਲ ਰੱਖਦੇ ਹੀ ਨਹੀਂ।
ਸਾਰਾ ਖਿਆਲ ਤਾਂ ਤੇਰੀ ਭੈਣ ਰੱਖਦੀ ਐ, ਤੇ ਫਿਰ ਚੈਨੀ ਤੇ ਹੱਕ ਉਸੇ ਦਾ ਹੀ ਹੋਇਆ ਨਾ।
ਮੰਮੀ ਜੀ, ਜੇ ਤੁਸੀਂ ਮੈਨੂੰ ਚੈਨੀ ਨਹੀਂ ਦੇਣੀ ਸੀ ਤਾਂ ਨਾ ਦਿੰਦੇ, ਬੇਸ਼ੱਕ ਦੀ ਭੈਣ ਨੂੰ ਦੇ ਦਿੰਦੇ, ਮੈਨੂੰ ਕੋਈ ਇਤਰਾਜ਼ ਨਹੀਂ ਸੀ। ਮੈਂ ਤੁਹਾਡੇ ਫੈਸਲੇ ਦੀ ਇੱਜ਼ਤ ਕਰਦਾ, ਪਰ ਤੁਸੀਂ ਜਿਹੜਾ ਆ ਝੂਠ ਬੋਲਿਆ ਹੈ ਨਾ, ਇਹ ਤੋਂ ਮੇਰਾ ਬੜਾ ਦਿਲ ਦੁਖਿਆ। ਨਾਲੇ ਮੰਮੀ ਜੀ, ਮੈਨੂੰ ਚੈਨੀ ਨਾਲ ਨਹੀਂ, ਮੈਨੂੰ ਤਾਂ ਆਪਣੀ ਮਾਂ ਨਾਲ ਪਿਆਰ ਹੈ। ਮੈਂ ਤਾਂ ਚੈਨੀ ਤੁਹਾਤੋਂ ਤਾਂ ਮੰਗੀ ਸੀ, ਤੁਸੀਂ ਆਪ ਹੀ ਮੈਨੂੰ ਕਿਹਾ ਸੀ ਕਿ ਇਹ ਮੇਰੇ ਪੋਤੇ ਦੀ ਅਮਾਨਤ ਹੈ।
ਦੇਖਿਆ ਜਸਵਿੰਦਰ ਕੁਰੇ, ਮੇਰਾ ਪੁੱਤ ਤੇਰੀ ਚੈਨੀ ਨੂੰ ਪਿਆਰ ਨਹੀਂ ਕਰਦਾ। ਜੇ ਹੁਣ ਵੀ ਥੋੜੀ ਬਹੁਤ ਤੇਰੇ 'ਚ ਗੈਰਤ ਬਚੀ ਹੈ ਨਾ, ਕੱਢ ਕੇ ਲਿਆ ਦੇ ਮੁੰਡੇ ਨੂੰ ਚੈਨੀ।
ਨਹੀਂ ਪਾਪਾ ਜੀ, ਹੁਣ ਮੈਨੂੰ ਇਸ ਚੈਨੀ ਦੀ ਕੋਈ ਲੋੜ ਨਹੀਂ। ਹੁਣ ਮੈਂ ਆਪਣੇ ਪੈਸਿਆਂ ਦਾ ਇੰਤਜ਼ਾਮ ਆਪੇ ਕਰ ਲੂੰਗਾ।
ਪੁੱਤ, ਰੁਕ ਜਾ। ਪੁੱਤ, ਮੈਨੂੰ ਮਾਫ ਕਰ ਦੇ। ਪਤਾ ਨਹੀਂ ਮੈਂ ਆਪਣੇ ਧੀ ਪੁੱਤ 'ਚ ਕਿਉਂ ਫਰਕ ਕਰ ਬੈਠੀ। ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ ਜੋ ਮੈਂ ਇਹ ਕਰ ਬੈਠੀ। ਪਰ ਪੁੱਤ, ਹੁਣ ਮੈਨੂੰ ਸਮਝ ਆ ਗਈ, ਚੀਜ਼ਾਂ ਪਿੱਛੇ ਕਦੇ ਵੀ ਧੀ ਪੁੱਤ 'ਚ ਫਰਕ ਨਹੀਂ ਰੱਖਣਾ ਚਾਹੀਦਾ, ਦੋਨਾਂ ਨੂੰ ਬਰਾਬਰ ਰੱਖਣਾ ਚਾਹੀਦਾ। ਤੇ ਰਹੀ ਗੱਲ ਪੁੱਤ ਚੈਨੀ ਦੀ, ਤੂੰ ਰੁਕ, ਮੈਂ ਤੈਨੂੰ ਹੁਣੇ ਲਿਆ ਕੇ ਦਿੰਨੀ ਆ।
ਸ਼ੁਕਰ ਹੈ ਰੱਬਾ, ਜੇ ਇਹਨੂੰ ਟਾਈਮ ਰਹਿੰਦੇ ਹੀ ਅਕਲ ਆ ਗਈ।
ਸਤਿ ਸ੍ਰੀ ਅਕਾਲ ਜੀ। ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਜੀ, ਉਹ ਸਾਰੇ ਘਰਾਂ ਦੇ ਵਿੱਚ ਨਹੀਂ ਹੁੰਦਾ ਹੈਗਾ, ਪਰ ਕੁਝ ਘਰਾਂ 'ਚ ਜ਼ਰੂਰ ਹੁੰਦਾ ਜਿੱਥੇ ਧੀ ਪੁੱਤ 'ਚ ਫਰਕ ਕੀਤਾ ਜਾਂਦਾ ਹੈਗਾ। ਪਰ ਅਸੀਂ ਇਹ ਕਹਿੰਦੇ ਆ ਕਿ ਧੀ ਪੁੱਤ 'ਚ ਫਰਕ ਨਹੀਂ ਹੋਣਾ ਚਾਹੀਦਾ, ਹਮੇਸ਼ਾ ਦੋਨਾਂ ਨੂੰ ਬਰਾਬਰ ਰੱਖਣਾ ਚਾਹੀਦਾ। ਸੋ ਜੇਕਰ ਤੁਸੀਂ ਮੇਰੇ ਇਸ ਵਿਚਾਰ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਜੀ, ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ੍ਰੀ ਅਕਾਲ।